ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗੱਭਣ ਤਿਆਰ ਆ। ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੇ ਜੀ ਜੱਗੇ ਭਾਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਅਜਨਾਲਾ।
ਠੀਕ ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਿਆਲੀ ਇੱਕ ਇਕੱਤੀ ਭਾਜੀ।
ਠੀਕ ਆ ਜੀ।
ਹਾਂਜੀ, ਇਹ ਤੋਂ ਕਰ ਲਈਏ ਮੱਝ ਤੋਂ।
ਤੇ ਬਾਈ ਇਹ ਤੋਂ ਕਰੀਏ ਸ਼ੁਰੂਆਤ ਫਿਰ। ਠੀਕ ਹੈ ਠੀਕ ਹੈ। ਲਓ ਜੀ, ਦੁੱਧ ਦਾ ਡਰਾਮੀ ਜੇ, ਦੱਸਿਓ ਬਾਈ ਇਹਦੇ ਬਾਰੇ।
ਭਾਈ ਤੀਜਾ ਸੂਆ ਮੈਂਹ ਸੂਈ ਆ, ਪਿੱਠ ਪੂੜਾ ਵੇਖ ਲਓ, ਕੱਦ ਵੇਖ ਲਓ, ਮੈਂਹ ਪੂਰੀ ਵੱਡੀ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਦੁੱਧ ਇਹਦੇ ਕੋਲ ਵਿਖਾਵੇ ਵਾਲਾ ਭਾਜੀ ਤੇਰਾਂ ਕਹਿ ਰਹੀ ਆ, ਚੌਦਾਂ ਕਹਿ ਰਹੀ ਆ, ਲੀਟਰ ਮਾਰਮਾ ਬਾਰਾਂ ਕਿਲੋ ਦੁੱਧ ਆ। ਮੈਂ ਦੋ ਦੋ ਕਿਲੋ ਮਹੀਂ ਦੀ ਗਾੜ ਆ ਤੇ ਚਾਰ ਕਿਲੋ ਪਛਾੜ ਹੋਊਗੀ ਜੇ।
ਅੱਛਾ ਜੀ, ਅੱਛਾ ਜੀ, ਠੀਕ ਆ।
ਹਾਂਜੀ,
ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਈ ਪੰਜ ਛੇ ਦਿਨ ਹੋ ਗਏ ਜੀ। ਦਹੀਂ ਵੀ ਤੁਹਾਨੂੰ ਪਤਾ ਭਾਜੀ ਡੰਗਰ ਮੈਲਾ ਮਾਰਦਾ, ਦਹੀਂ ਦੇ ਨਹੀਂ ਦੁੱਧ ਤੇ ਹੁੰਦਾ।
ਠੀਕ ਹੈ ਠੀਕ ਹੈ, ਬਿਲਕੁਲ ਬਿਲਕੁਲ ਜੀ। ਲਓ ਜੀ, ਬਾਕੀ ਕੱਦ ਕਾਠ ਵੀ ਚੰਗਾ ਜੇ।
ਦੁੱਧ ਮਹੀਂ ਭਾਜੀ ਜ਼ਿਆਦਾ ਨਹੀਂ, ਅਸੀਂ ਆਂਦੇ ਪੰਦਰਾਂ ਸੋਲਾਂ ਕਿਲੋ ਰਮਾਨ ਨਾਲ ਮਹੀਂ ਭਰੀ ਜਾਊਗੀ।
ਠੀਕ ਹੈ ਠੀਕ ਹੈ ਠੀਕ ਹੈ ਜੀ। ਐਨ ਕੋਠੇ ਜਿੱਡੀ ਆ ਤੇ ਪਿੱਠ ਪੁੜਾ ਵੀ ਬਹੁਤ ਹੀ ਚੰਗਾ ਐਨ ਮੰਜਾ ਡੈਂਦਾ ਵਾ ਤੇ ਕੱਦ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ। ਥੋੜਾ ਜਿਹਾ ਨੀਲੀ ਦਾ ਰੱਖ ਲਈ ਪੱਗ। ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ ਤੇ ਚੱਡਾ ਚੁੱਡਾ ਜਿਹੜਾ ਐਨ ਐਚ ਐਫ ਗਾਂ ਵਰਗਾ ਵਾ।
ਕੱਟਾ ਭਾਜੀ ਮਗਰ ਜੇ।
ਬਾਈ ਕਿੰਨੇ ਵਜੇ ਚਵਾਈ ਕੀਤੀ ਹੈ ਜੀ ਸਵੇਰੇ?
ਚਵਾਈ ਭਾਜੀ ਸਵੇਰੇ ਛੇ ਵਜੇ ਚੋ ਕੇ ਲਿਆਂਦੀ ਏ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਇਹ ਚਵਾਈ ਬਾਈ ਨੇ ਛੇ ਵਜੇ ਚੋ- ਚੋਈ ਜੇ, ਜੋ ਹਿਸਾਬ ਨਾਲ ਕੋਈ।
ਵੀਡੀਓ ਤੇ ਆਪਾਂ ਭਾਜੀ ਕੱਲ ਆਉਣੀ ਤੇ ਤੁਸੀਂ ਕਿਹਾ ਜੱਗੇ ਭਾਜੀ ਲਾਗੇ ਆਏ ਆ, ਮੈਂ ਕਿਹਾ ਬਣਾ ਹੀ ਲਈਏ।
ਹਾਂਜੀ ਹਾਂਜੀ, ਚੱਲਾਂਗੇ, ਕੋਈ ਗੱਲ ਨਹੀਂ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਮੈਂ ਦਾ ਤੇ ਸੂਆ ਦੂਸਰਾ ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ ਜੀ ਕਰਮ ਵਾਲੀ ਦਾ। ਕਰੋ ਜੀ ਚੈੱਕ, ਐਨ ਪੰਡਾ ਪਾਈਆਂ ਵਾ, ਹਜੇ ਚਵਾਈ ਹੋਈ ਆ।
ਚਵਾ ਭਾਜੀ ਬੜਾ ਲੱਗਾ ਮਹੀਂ ਨੂੰ।
ਅੱਛਾ ਜੀ, ਤੇ ਜਵਾਕ ਇਹਦੇ ਪਿੱਛੇ ਬਾਈ ਕੱਟਾ ਆ ਗਿਆ ਜਾਂਦਾ ਨਾ।
ਹਾਂਜੀ, ਚਵਾਈ ਇੱਕ ਨੰਬਰ ਹੋਊਗੀ। ਹਾਂਜੀ, ਕੱਟਾ ਮਗਰ ਜੋ ਭਾਜੀ।
ਠੀਕ ਆ। ਲਓ ਜੀ, ਮੇਲ ਕਾਫ ਜਿਹਦੇ ਪਿੱਛੇ।
ਜਿੱਥੇ ਦੋ ਰੱਖਣੀਆਂ ਭਾਜੀ, ਕੱਲੀ ਬੜੀ ਮਹੀਂ, ਧੱਕਾ ਮਾਰਿਆ ਨਹੀਂ ਹਿਲਦੀ ਤੇ।
ਬਿਲਕੁਲ ਬਿਲਕੁਲ ਜੀ। ਲਓ ਜੀ, ਕੋਈ ਚੰਗੀ ਸਾਂਭ ਕਰੂ ਤੇ ਦੁੱਧ ਚੰਗਾ ਕੱਢੀ ਜਾਊ। ਚੱਡਾ ਜਿਹੜਾ ਬਹੁਤ ਹੀ ਚੰਗਾ ਬਣਾਇਆ ਕਰਮ ਵਾਲੀ ਨੇ।
ਹਾਂਜੀ, ਮੁੱਲ ਤੇ ਭਾਜੀ ਸਵਾ ਲੱਖ ਕਰਦੇ ਜੇ।
ਭਾਈ ਇਹਦਾ ਮੁੱਲ ਫਿਰ? ਅੱਛਾ ਜੀ,
ਵੇਖ ਲਓ ਜਿੱਡੀ ਮੈਂ ਆ, ਦੱਸ ਦੋ ਕਿੰਨੇ ਦੇ ਦਈਏ।
ਨਹੀਂ ਜਾਇਜ਼ ਕਰੀਏ ਆਪਾਂ।
ਤੁਸੀਂ ਦੱਸ ਦੋ ਜੱਗੇ ਭਾਜੀ।
ਨਹੀਂ ਤੁਸੀਂ ਦੱਸਣਾ ਭਾਜੀ ਜਾਇਜ਼ ਜਿਹਾ ਹੀ।
ਹਾਂ ਨਾ ਭਾਜੀ, ਇੱਕ ਦਸ ਚ ਮਾਨ ਤਾਨ ਕਰ ਦਾਂਗੇ ਵੀਰ ਭਰਾ ਫੋਨ ਲਾ ਕੇ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਬਾਈ ਮੋੜਦਾ ਨਹੀਂ ਆ। ਤੇ ਦੂਜੇ ਨੰਬਰ ਤੇ ਬਾਈ ਝੋਟੀ ਕਿਵੇਂ ਆ?
ਇਹ ਭਾਈ ਦੂਜਾ ਸੂਆ ਜੇ, ਇੱਕ ਮਹੀਨਾ ਭਾਜੀ ਕੱਚੀ ਗਿਆ ਜੇ ਘਰ ਵਾਲਿਆਂ ਨੇ।
ਅੱਛਾ ਜੀ, ਅੱਛਾ ਜੀ,
ਸਾਡੇ ਕੋਲੋਂ ਭਲਾ ਕੋਈ ਤੁਹਾਨੂੰ ਪਤਾ ਮਹੀਨੇ ਤੋਂ ਦਸ ਦਿਨ ਡੰਗਰ ਵੱਧ ਵੀ ਲੈ ਜਾਂਦੇ, ਘੱਟ ਵੀ ਲੈ ਜਾਂਦੇ ਆ, ਕਈ ਪਹਿਲਾਂ ਵੀ ਸੂ ਪੈਂਦੇ ਆ।
ਹਾਂਜੀ ਹਾਂਜੀ, ਠੀਕ ਆ
ਸਾਡੇ ਘਰੋਂ ਭਾਜੀ ਭਲਾ ਕੋਈ ਚੈੱਕ ਕਰਾ ਕੇ ਲੈ ਜੀ।
ਠੀਕ ਹੈ ਠੀਕ ਹੈ। ਲਓ ਜੀ, ਇੱਕ ਮਹੀਨਾ ਕੱਚੀ ਜੇ ਅਜੇ ਤੇ ਕੋਈ ਉਸ ਹਿਸਾਬ ਨਾਲ ਵੀ ਭਰਾ ਅੰਦਾਜ਼ਾ ਲਾਵੇ, ਬਾਕੀ ਸਾਂਭ ਛੱਡ ਕੇ ਬਾਈ ਰੇਟ ਪਾਊਗਾ ਇਹਦਾ।
ਹਾਂਜੀ, ਨੀਲੀ ਦਾ ਪੱਖ ਐਵੇਂ ਰੱਖਦੀ ਏ, ਵੇਖ ਲਓ।
ਲਓ ਜੀ, ਨੀਲੀ ਇਹਦੇ ਵਿੱਚ ਥੋੜਾ ਜ਼ਿਆਦਾ ਹੈ ਵੀ।
ਬਾਕੀ ਭਾਜੀ ਝੋਟੀ ਇਹ ਵੀ ਵੱਡੀ ਹੈ, ਕੱਦ ਵਜਨ ਬੜਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਤੇ ਥਣਾਂ ਦਾ ਸਾਈਜ਼ ਜਿਹਾ ਵੀ ਚੰਗਾ ਵਾ।
ਹਾਂਜੀ
ਲਓ ਜੀ, ਕਰੋ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਦੇ।
ਹਾਂਜੀ ਬੜੀ ਭਾਜੀ, ਪਹਿਲਾਂ ਝੋਟੀ ਨੇ ਬਾਰਾਂ ਕਿਲੋ ਦੁੱਧ ਭਰਿਆ ਜੇ, ਐਰਕਾ ਦੂਜੇ ਆ, ਚਲੋ ਤੇਰਾਂ ਚੌਦਾਂ ਚਵਾਈ ਜਾਵੇ, ਇੰਨਾ ਬੜਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ ਤੇ।
ਬਾਕੀ ਭਾਜੀ ਕੱਚੀ ਝੋਟੀ ਥੋੜੀ ਜ਼ਰੂਰ ਹੈ, ਪਰ ਸਾਂਭ ਛੱਡ ਕੇ ਦੇ ਦਾਂਗੇ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਵੇਖ ਲਓ ਵੱਡੀ ਝੋਟੀ ਹੈ।
ਲਓ ਜੀ, ਸਾਹ ਬਾਈ ਕਹਿੰਦਾ ਕਿ ਖੁੱਲੀ ਛੱਡਾਂਗੇ। ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ, ਤੁਸੀਂ ਕਰ ਸਕਦੇ ਜੇ ਲਾਗੇ ਤੋਂ ਚੈੱਕ।
ਦੇਖੋ ਭਾਜੀ ਕੱਦ ਇਹਦਾ
ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਵਾ ਕਰਮ ਵਾਲੀ ਦਾ। ਬਾਈ ਜੀ, ਇਹਦਾ ਮੁੱਲ ਫਿਰ?
ਵੇਖ ਲਓ ਜੱਗੇ ਭਾਈ, ਤਿਆਰ ਕਰਕੇ ਤੇ ਲੱਖੋਂ ਬਾਹਰ ਹੀ ਹੈ ਝੋਟੀ।
ਹਾਂਜੀ।
ਹੁਣ ਮੁੱਲ ਕਰਨ ਨੂੰ ਅੱਸੀ ਪਚਾਸੀ ਜੋ ਮਰਜ਼ੀ ਕਰੀ ਜਾਈਏ, ਪਝੱਤਰ ਹਜ਼ਾਰ ਦੀ ਝੋਟੀ ਦੇ ਦਈਏ।
ਅੱਛਾ ਜੀ, ਹੋਰ ਕਰ ਦਈਏ?
ਹਾਂ ਨਾ, ਬਹੱਤਰ ਹਜ਼ਾਰ ਦੀ ਦੇ ਦਈਏ।
ਕਰ ਦੋ ਜਾਇਜ਼ ਜੀ।
ਪੂਰੇ ਸੱਤਰ ਦੀ ਭਾਈ ਦੇ ਦਾਂਗੇ।
ਪੂਰੇ ਦੀ ਕਰਦੇ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਭਰਾ ਫੋਨ ਲਾਵੇ, ਮੋੜਦੇ ਨਹੀਂ।
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਕਿ ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਕਿਸੇ ਨੂੰ ਵੀ।
ਹਾਂਜੀ, ਬਾਕੀ ਭਾਜੀ ਤੁਹਾਨੂੰ ਪਤਾ ਮਹੀਨਾ ਸਾਂਭ ਕੇ ਭਲਾ ਕੋਈ ਵੀਰ ਵੇਚ ਵੀ ਲਵੇ ਖੜ ਕੇ, ਤਾਂ ਵੀ ਪੰਦਰਾਂ ਵੀਹ ਹਜ਼ਾਰ ਮੈਂ ਛੱਡੂਗੀ।
ਬਿਲਕੁਲ ਤੁਹਾਨੂੰ ਬਿਲਕੁਲ ਬਿਲਕੁਲ ਜੀ, ਛੱਡਦੀ ਹੈ, ਛੱਡਦੀ ਹੈ, ਛੱਡਦੀ ਹੈ।
ਹਾਂਜੀ
ਲਓ ਬਿਲਕੁਲ ਜੀ। ਲਓ ਜੀ, ਕੱਦ ਕਾਠ ਚੰਗਾ ਵਾ ਤੇ ਇੱਧਰ ਦੁੱਧ ਦਾ ਡਰਮ ਜਿਹੜਾ ਐਨ ਰਸੀਅਨ ਟੈਂਕਰ ਗਈ ਆ ਕਰਮ ਵਾਲੀ।
ਹਾਂਜੀ,
ਚਲੋ ਕੋਈ ਚੰਗੀ ਸਾਂਭ ਵਾਲਾ ਲੈ ਜਾਊ ਤੇ ਦੁੱਧ ਚੰਗਾ ਕੱਢੀ ਜਾਊਗੀ।
ਵੱਡੀ ਮੈਂ ਭਾਜੀ ਪੂਰੀ।
ਕੱਦ ਕਾਠ ਦੀ ਬਹੁਤ ਹੀ ਤਗੜੀ ਆ ਤੇ ਰੇਟ ਬਾਈ ਦੇ ਤੁਹਾਨੂੰ ਪਤਾ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਕੋਈ ਅੱਗੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।